ਰੀਨਾ ਸ਼ਰਮਾ ਨੂੰ ਇਨਸਾਫ ਦਿਵਾਉਣਾ ਲੋਹੀਆਂ ਵਾਸੀਆਂ ਦੀ ਜ਼ਿੰਮੇਵਾਰੀ। ਰੀਨਾ ਸ਼ਰਮਾ ਲੋਹੀਆਂ ਦੀ ਧੀ ਹੈ। ਉਹ ਇੱਕ ਮਹਿਲਾ ਪੱਤਰਕਾਰ ਹੈ। ਪੱਤਰਕਾਰ ਹੋਣ ਦੇ ਨਾਤੇ ਉਹ ਇੱਕ ਸਮਾਜ ਸੇਵਕਾ ਹੈ। ਸਮਾਜ ਵਿੱਚ ਹੋ ਰਹੇ ਚੰਗੇ ਮਾੜੇ ਵਰਤਾਰੇ ਤੇ ਨਜ਼ਰ ਰੱਖਣਾ, ਚੰਗੇ ਵਰਤਾਰੇ ਲਈ ਸ਼ਾਬਾਸ਼ੀ ਦੇਣਾ ਤੇ ਮਾੜੇ ਵਰਤਾਰੇ ਵਿਰੁੱਧ ਆਵਾਜ਼ ਬੁਲੰਦ ਕਰਨਾ ਉਸ ਦੀ ਜ਼ਿੰਮੇਵਾਰੀ ਹੈ। ਹੋ ਸਕਦਾ ਹੈ ਉਸ ਨੂੰ ਇਸ ਜ਼ਿੰਮੇਵਾਰੀ ਨਿਭਾਉਣ ਦਾ ਹੀ ਖਮਿਆਜ਼ਾ ਭੁਗਤਣਾ ਪਿਆ ਹੋਵੇ। ਤੁਸੀਂ ਸਭ ਜਾਣਦੇ ਹੋ ਕਿ ਤਿੰਨ ਦਿਨ ਪਹਿਲਾਂ ਰੀਨਾ ਸ਼ਰਮਾ ਤੇ ਤੜਕੇ ਸਾਝਰੇ ਚਾਰ ਸਾਢੇ ਚਾਰ ਵਜੇ ਉਸ ਵਕਤ ਹਮਲਾ ਹੋਇਆ ਜਦੋਂ ਉਹ ਰੂਟੀਨ ਮੁਤਾਬਕ ਮੰਦਰ ਨੂੰ ਜਾ ਰਹੀ ਸੀ। ਮੈਨੂੰ ਇਸ ਘਟਨਾ ਦਾ ਕੈਨੇਡਾ ਬੈਠੇ ਨੂੰ ਨੈੱਟ ਉੱਪਰ ਲੋਹੀਆਂ ਦੀਆਂ ਖਬਰਾਂ ਪੜ੍ਹ ਕੇ ਪਤਾ ਲੱਗਾ। ਮੈਂ ਤੁਰੰਤ ਰੀਨਾ ਸ਼ਰਮਾ ਨੂੰ ਫੋਨ ਲਾਇਆ। ਉਸਨੇ ਮੈਨੂੰ ਘਟਨਾ ਦੀ ਬਿਆਨ ਘਟਨਾ ਵੀ ਬਿਆਨ ਕੀਤੀ ਤੇ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਭੇਜੀ। ਇਹਨਾਂ ਤਸਵੀਰਾਂ ਦੇ ਇੱਕ ਹਿੱਸੇ ਵਿੱਚ ਤੁਸੀਂ ਕਥਿਤ ਦੋਸ਼ੀ ਨੂੰ ਨੇੜੇ ਆਉਂਦਾ ਦੇਖ ਸਕਦੇ ਹੋ ਤੇ ਦੂਜੇ ਹਿੱਸੇ ਵਿੱਚ ਮੋਟਰਸਾਈਕਲ ਸਵਾਰ ਉਸ ਕਥਿਤ ਦੋਸ਼ੀ ਨੂੰ ਦੇਖ ਸਕਦੇ ਹੋ ਕਿ ਕਿਵੇਂ ਉਹ ਰੀਨਾ ਸ਼ਰਮਾ ਨੂੰ ਧੱਕਾ ਮਾਰ ਕੇ ਸੜਕ ਉੱਪਰ ਸੁੱਟਦਾ ਹੈ। ਇੱਕ ਵਾਰ ਫਿਰ ਦੇਖੋ ਕਿ ਕਿਵੇਂ ਰੀਨਾ ਸੁਨਸਾਨ ਸੜਕ ਉੱਪਰ ਮੂੰਹ ਭਰਨੇ ਡਿੱਗਦੀ ਹੈ। ਹੁਣ ਇੱਥੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਇਹ ਅਣਪਛਾਤਾ ਲੜਕਾ ਜਿਸ ਨੇ ਰੀਨਾ ਸ਼ਰਮਾ ਨੂੰ ਸੱਟ ਮਾਰੀ ਹੈ ਜਾਂ ਉਸ ਉੱਪਰ ਹਮਲਾ ਕੀਤਾ ਹੈ, ਉਸ ਦਾ ਮਕਸਦ ਕੀ ਹੋ ਸਕਦਾ ਹੈ? ਸੀਸੀਟੀਵੀ ਫੁਟੇਜ ਮੁਤਾਬਕ ਉਸਨੇ ਕੋਈ ਲੁੱਟ ਖੋਹ ਦੀ ਕੋਸ਼ਿਸ਼ ਨਹੀਂ ਕੀਤੀ। ਰੀਨਾ ਸ਼ਰਮਾ ਨੇ ਮੈਨੂੰ ਫੋਨ ਤੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹ ਲੜਕੀਆਂ ਦੇ ਸਕੂਲ ਦੇ ਮਗਰਲੇ ਪਾਸੇ, ਜਿੱਥੇ ਉਹਦਾ ਖੁਦ ਦਾ ਖੁਦ ਦਾ ਘਰ ਵਾ ਰੀਨਾ ਸ਼ਰਮਾ ਦਾ, ਕਿਸੇ ਭੂੰਡ ਆਸ਼ਿਕ ਨੂੰ ਉੱਥੇ ਖੜੇ ਹੋਣ ਤੋਂ ਲਗਾਤਾਰ ਵਰਜਦੀ ਸੀ। ਮੈਂ ਦਾਅਵੇ ਨਾਲ ਤਾਂ ਨਹੀਂ ਕਹਿ ਸਕਦੀ, ਪਰ ਹੋ ਸਕਦਾ ਹੈ ਕਿ ਇਹ ਲੜਕਾ ਉਹੀ ਹੋਵੇ। ਰੀਨਾ ਨੇ ਸਮਾਜ ਪ੍ਰਤੀ ਆਪਣਾ ਫਰਜ਼ ਨਿਭਾਉਂਦਿਆਂ ਸੱਟਾਂ ਖਾਧੀਆਂ ਹਨ। ਉਸ ਦਾ ਨੱਕ ਮੂੰਹ ਛਿੱਲਿਆ ਗਿਆ ਹੈ, ਉਸ ਦਾ ਗੋਡਾ ਛਿੱਲਿਆ ਗਿਆ ਹੈ। ਜੇ ਉਸ ਦਾ ਸਿਰ ਸੜਕ ਤੇ ਵੱਜਦਾ ਤਾਂ ਇਹ ਹਮਲਾ ਜਾਨਲੇਵਾ ਹੋ ਜਾਣਾ ਸੀ ਤੇ ਹਮਲਾਵਰ ਦਾ ਮਕਸਦ ਪੂਰਾ ਹੋ ਜਾਣਾ ਸੀ। ਤਾਂ ਹੀ ਮੈਂ ਸ਼ੁਰੂ 'ਚ ਆਖਿਆ ਹੈ ਕਿ ਰੀਨਾ ਨੇ ਸਮਾਜ ਪ੍ਰਤੀ ਆਪਣਾ ਫਰਜ਼ ਨਿਭਾਉਂਦਿਆਂ ਆਪਣੀ ਜਾਨ ਜੋਖਮ ਵਿੱਚ ਪਾਈ ਹੈ। ਹੁਣ ਉਸ ਨੂੰ ਇਨਸਾਫ ਦਿਵਾਉਣਾ ਸਮਾਜ ਦੀ, ਖਾਸ ਕਰਕੇ ਲੋਹੀਆਂ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਨੂੰ ਪੂਰੀ ਉਮੀਦ ਹੈ, ਇਸ ਗੱਲ ਦੀ ਬਹੁਤ ਤੇ ਪੂਰੀ ਉਮੀਦ ਹੈ ਕਿ ਲੋਹੀਆਂ ਦੇ ਵਪਾਰ ਮੰਡਲ, ਐਕਟਿਵ ਸਿਟੀਜ਼ਨ ਕਲੱਬ ਸਮੇਤ ਸ਼ਹਿਰ ਦੀਆਂ ਸਾਰੀਆਂ ਸਮਾਜਿਕ, ਧਾਰਮਿਕ ਤੇ ਪੱਤਰਕਾਰਾਂ ਦੀਆਂ ਸੰਸਥਾਵਾਂ ਇਨਸਾਫ ਲਈ ਰੀਨਾ ਦੇ ਨਾਲ ਖੜਨਗੀਆਂ ਤੇ ਉਸ ਦਾ ਹੌਸਲਾ ਬੁਲੰਦ ਰੱਖਣਗੀਆਂ। ਸ਼ਹਿਰ ਦੇ ਉੱਘੇ ਸਮਾਜ ਸੇਵੀ ਅਮਨ ਪਨੇਸਰ ਨੇ ਤਾਂ ਇਸ ਪਾਸੇ ਪਹਿਲ ਕਦਮੀ ਸ਼ੁਰੂ ਵੀ ਕਰ ਦਿੱਤੀ ਹੈ। ਉਧਰ ਲੋਹੀਆਂ ਨਗਰ ਪੰਚਾਇਤ ਦੇ ਪ੍ਰਧਾਨ ਜਗਜੀਤ ਸਿੰਘ ਨੋਨੀ, ਸੀਨੀਅਰ ਅਕਾਲੀ ਆਗੂ ਜਸਬੀਰ ਸਿੰਘ ਸਰਪੰਚ, ਵਪਾਰ ਮੰਡਲ ਦੇ ਸਰਪ੍ਰਸਤ ਕੁਲਵੰਤ ਰਾਏ ਸ਼ਰਮਾ, ਅਜੀਤ ਅਖਬਾਰ ਦੇ ਪੱਤਰਕਾਰ ਗੁਰਪਾਲ ਸਿੰਘ ਸ਼ਤਾਬਗੜ੍ਹ, ਅਜੀਤ ਵੈਬ ਟੀਵੀ ਦੇ ਪੱਤਰਕਾਰ ਕੁਲਦੀਪ ਸਿੰਘ ਖਾਲਸਾ, ਹਿੰਦ ਚਮਾ ਹਿੰਦ ਸਮਾਚਾਰ ਸਮੂਹ ਦੇ ਪੱਤਰਕਾਰ ਸੁਭਾਸ਼ ਸੱਦੀ ਸਮੇਤ ਤਮਾਮ ਜ਼ਿੰਮੇਦਾਰ ਸ਼ਹਿਰੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀ ਨੂੰ ਤੁਰੰਤ ਫੜ ਕੇ ਕਾਨੂੰਨ ਦੇ ਹਵਾਲੇ ਕੀਤਾ ਜਾਵੇ, ਤਾਂ ਕਿ ਸ਼ਹਿਰ ਦੀਆਂ ਧੀਆਂ ਭੈਣਾਂ ਹਨੇਰੇ ਸਵੇਰੇ ਬੇਖੌਫ ਮੰਦਰ ਗੁਰਦੁਆਰੇ ਜਾ ਸਕਣ। ਮੇਰੀ ਜਾਣਕਾਰੀ ਮੁਤਾਬਕ ਲੋਹੀਆਂ ਦੇ ਐਸਐਚਓ ਕੁਝ ਦਿਨਾਂ ਬਾਅਦ ਰਿਟਾਇਰ ਹੋ ਰਹੇ ਹਨ। ਇਸ ਲਈ ਮੇਰੀ ਗੁਜ਼ਾਰਿਸ਼ ਹੁਣੇ-ਹੁਣੇ ਨਿਯੁਕਤ ਹੋਏ ਡੀਐਸਪੀ ਓਂਕਾਰ ਸਿੰਘ ਬਰਾੜ ਨੂੰ ਹੈ ਕਿ ਉਹ ਇਸ ਘਟਨਾ ਵੱਲ ਨਿੱਜੀ ਧਿਆਨ ਦੇਣ, ਕਿਉਂ ਜੋ ਉਹ ਲੋਹੀਆਂ ਦੇ ਐਸਐਚਓ ਵੀ ਰਹਿ ਚੁੱਕੇ ਹਨ ਤੇ ਉਹਨਾਂ ਦੇ ਸਮੇਂ ਕਦੇ ਕੋਈ ਭੂੰਡ ਆਸ਼ਿਕ ਸੜਕਾਂ ਤੇ ਰੜਕਿਆ ਨਹੀਂ ਸੀ। ਲਓ, ਜਾਣ ਤੋਂ ਪਹਿਲਾਂ ਇੱਕ ਵਾਰ ਰੀਨਾ ਸ਼ਰਮਾ ਦੇ ਮੂੰਹੋਂ ਸੁਣ ਲਓ ਆਪ ਬੀਤੀ, ਜੋ ਉਸਨੇ ਮੈਨੂੰ ਕੈਨੇਡਾ ਬੈਠੇ ਨੂੰ ਇੱਥੇ ਭੇਜੀ ਹੈ। ਧੰਨਵਾਦ।
ਮੈਂ ਸਵੇਰੇ ਰੋਜ਼ ਮੰਦਰ ਜਾਂਦੀ ਹਾਂ, ਮੰਦਰ ਜਾ ਰਹੀ ਸੀ ਤੇ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਤੇ ਮੁੰਡੇ ਨੇ ਪਹਿਲਾਂ ਚੱਕਰ ਲਾਏ, ਉਸ ਤੋਂ ਬਾਅਦ ਉਹਨੇ ਮੈਨੂੰ ਮੋਟਰਸਾਈਕਲ ਨਾਲ ਸਿੱਟਣ ਦੀ ਕੋਸ਼ਿਸ਼ ਕੀਤੀ। ਮੋਟਰਸਾਈਕਲ ਨਾਲ ਜਦ ਮੈਂ ਨਹੀਂ ਡਿੱਗੀ, ਉਹਨੇ ਲੱਤ ਮਾਰ ਕੇ ਅ, ਮੈਨੂੰ ਸਿੱਟ ਦਿੱਤਾ, ਜਿਹਦੇ 'ਚ ਮੇਰੀਆਂ ਗੁੱਝੀਆਂ ਸੱਟਾਂ ਵੀ ਲੱਗੀਆਂ, ਮੋਟ ਅ, ਇੱਥੇ ਵੀ ਲੱਗੀਆਂ ਔਰ ਨੱਕ ਬੁੱਲ ਤੇ ਵੀ। ਔਰ ਮੈਂ ਪੁਲਿਸ ਦੇ ਅੱਗੇ ਕਾਰਵਾਈ ਦੀ ਮੰਗ ਕਰਦੀ ਹਾਂ, ਪਰ ਪੁਲਿਸ ਵੀ ਮੈਨੂੰ ਹਾਲੇ ਕੋਈ ਰਿਸਪੌਂਸ ਨਹੀਂ ਦੇ ਰਹੀ ਹੈ। ਮੈਂ ਐਸਐਚਓ ਨੂੰ ਅੱਜ ਵੀ ਫੋਨ ਲਾਇਆ, ਤਿੰਨ ਦਿਨ ਹੋ ਗਏ, ਅੱਜ ਤੀਸਰਾ ਦਿਨ ਆ, ਤੇ ਪੁਲਿਸ ਮੈਂ ਨੂੰ ਜਦੋਂ ਮੈਂ ਕਹਿ ਰਹੀ ਹਾਂ, ਉਹ ਕਹਿ ਰਹੇ ਆ ਵੀ ਹਾਂ ਕੋਈ ਗੱਲ ਨਹੀਂ, ਦੇਖਦੇ ਆ, ਕੈਮਰੇ 'ਚ ਦੇਖਦੇ ਆ, ਪਰ ਹਾਲੇ ਕੋਈ ਵੀ ਰਿਸਪੌਂਸ ਨਹੀਂ ਦੇ ਰਿਹਾ। ਉਹ ਕਹਿੰਦੇ ਸਾਡੇ ਹਾਲੇ ਕੰਮ ਬਹੁਤ ਆ, ਕੰਮ ਬਹੁਤ ਆ। ਮੈਂ ਉਹਨੂੰ ਸਮਝ ਨਹੀਂ ਆ ਰਹੀ ਕਿ ਮੈਂ ਅਹ, ਪੱਤਰਕਾਰ, ਮਹਿਲਾ ਪੱਤਰਕਾਰ ਦੀ ਸੁਣਵਾਈ ਨਹੀਂ ਹੋ ਰਹੀ, ਬਾਕੀ ਹੋਰ ਕਿਸੇ ਬੰਦੇ ਦੀ ਸੁਣਵਾਈ ਕਿੱਥੋਂ ਹੋਏਗੀ? ਜਦੋਂ ਮੈਂ ਪ੍ਰੈਸ ਦੀ ਮੀਟਿੰਗ ਦੀ ਗੱਲ ਕੀਤੀ ਆ, ਉਹ ਮੈਨੂੰ ਇੱਕ ਐਸਐਚਓ ਕਹਿੰਦਾ ਵੀ ਅਹ, ਤੁਸੀਂ ਮੇਰੇ ਤੇ ਪ੍ਰੈਸ਼ਰ ਪਾ ਰਹੇ ਆ, ਤੇ ਹੁਣ ਅੱਜ ਮੇਰਾ ਫੋਨ ਨਹੀਂ ਚੱਕ ਰਹੇ।
ਮੈਂ ਹਾਂ ਸੁਭਾਸ਼ ਲੋਹੀਆਂ, ਤੁਸੀਂ ਵੇਖ ਰਹੇ ਸੀ Baat Punjab Di। ਜੇ ਰੀਨਾ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।